Ajit WebTV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਖੜੇ ਹਾਂ ਪਿੰਡ Toosa, ਜਿੱਥੇ ਕਿ ਸਰਕਾਰੀ Dispensary, ਲੋਕਾਂ ਦੇ ਇਲਾਜ ਕਰਨ ਵਾਲੀ ਸਰਕਾਰੀ Dispensary ਖੁਦ ਹੀ ਬਿਮਾਰ ਨਜ਼ਰ ਆ ਰਹੀ ਹੈ। ਭਾਵੇਂ ਕਿ Punjab ਸਰਕਾਰ ਵੱਲੋਂ ਸਿੱਖਿਆ ਸੁਧਾਰਾਂ ਦੇ ਨਾਮ ਤੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਪਰ ਜੇਕਰ ਇਸ Dispensary ਦੀ ਗੱਲ ਕਰੀਏ ਤਾਂ ਇਹ Dispensary ਦੀ ਇਮਾਰਤ ਬਿਲਕੁਲ ਹੀ ਨਕਾਰਾ ਹੋ ਚੁੱਕੀ ਹੈ, ਜੋ ਕਿਸੇ ਸਮੇਂ ਵੀ ਢਹਿ ਢੇਰੀ ਹੋ ਸਕਦੀ ਹੈ ਤੇ ਇੱਥੇ ਕੰਮ ਕਰਦੇ ਸਿਹਤ ਮੁਲਾਜ਼ਮਾਂ ਦੇ ਜਾਨ ਤੇ ਹੁਣ ਆਉਣ ਵਾਲੇ ਬਰਸਾਤ ਦੇ ਮੌਸਮ ਵਿੱਚ ਇਸ Dispensary ਦਾ ਇਸ ਤੋਂ ਵੀ ਬੁਰਾ ਹਾਲ ਹੋ ਜਾਂਦਾ ਹੈ। ਇੱਥੇ ਕੰਮ ਕਰਨ ਵਾਲੇ ਸਿਹਤ ਮੁਲਾਜ਼ਮਾਂ ਨੂੰ ਹਸਪਤਾਲ ਦੀ ਛੱਤ ਹੇਠਾਂ ਬੈਠਣਾ ਵੀ ਮੁਸ਼ਕਲ ਹੋ ਜਾਂਦਾ ਹੈ ਤੇ ਉਹ ਕਿਵੇਂ ਦਿਨ ਕੱਟਦੇ ਹਨ, ਇਹ ਸਿਰਫ ਉਹੀ ਜਾਣਦੇ ਹਨ। ਇਸ Dispensary ਦੇ ਨਾਲ ਇੱਕ ਹੋਰ ਇਮਾਰਤ ਬਣੀ ਹੋਈ ਹੈ, ਜੋ ਕਿ ਸਿਰਫ ਇਮਾਰਤ ਹੀ ਬਣੀ ਰਹਿ ਗਈ ਹੈ। ਉਸ ਵਿੱਚ ਨਾ ਤਾਂ ਕੋਈ ਮੁਰੰਮਤ ਕਰੀ ਗਈ, ਸਿਰਫ ਇੱਟਾਂ ਦੀ ਬਣੀ ਇਮਾਰਤ ਹੀ ਰਹਿ ਗਈ, ਜੋ ਕਿ ਇਸ ਇਮਾਰਤ ਨੂੰ ਬਦਲਣ ਲਈ ਉਹ ਇਮਾਰਤ ਬਣਾਈ ਗਈ ਸੀ, ਪਰ ਉੱਥੇ ਕੋਈ ਵੀ ਪੁਖਤਾ ਇੰਤਜ਼ਾਮ ਨਾ ਹੋਣ ਕਰਕੇ ਉਹ ਖੰਡਰ ਬਣੀ ਹੋਈ ਰਹਿ ਗਈ ਹੈ। ਡਾਕਟਰ ਸਾਹਿਬ, ਕੀ ਨਾਮ ਆ ਤੁਹਾਡਾ?
ਰਣਬੀਰ ਸਿੰਘ ਜੀ।
ਤੁਹਾਡੀ ਕੀ ਪੋਸਟ ਹੈ ਜੀ ਇੱਥੇ?
Multipurpose health worker male.
Okay doctor ਸਾਹਿਬ, ਜਿਹੜੀ ਅਸੀਂ ਇੱਥੇ ਦੇਖਿਆ ਵਾ ਵੀ ਇੱਥੇ ਜਿਹੜੀ ਹਾਲਾਤ ਨੇ Dispensary ਦੇ ਬੜੇ ਨਾਜ਼ੁਕ ਨੇ, ਇਮਾਰਤ ਬਿਲਕੁਲ ਹੀ ਖਸਤਾ ਹੋ ਚੁੱਕੀ ਆ ਤੇ ਇੰਝ ਲੱਗਦਾ ਜਿਵੇਂ ਕਿ ਵੀ ਕੁਝ ਸਮੇਂ 'ਚ ਹੀ ਇਹ ਡਿੱਗਣ ਵਾਲੀ ਆ। ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਕੋਈ ਨਾ ਆਪਣੇ ਦਫ਼ਤਰੀ ਜਾਂ ਵਿਭਾਗ ਨੂੰ ਇਸ ਸੰਬੰਧੀ ਲਿਖਿਆ ਜਾਂ ਉਹਨਾਂ ਵੱਲੋਂ ਕੋਈ ਇਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ ਵੀ ਇਹਨੂੰ ਕੋਈ ਨਵਾਂ ਰੂਪ ਦਿੱਤਾ ਜਾ ਸਕੇ Dispensary ਨੂੰ?
ਨਹੀਂ, ਸਾਡੇ ਵੱਲੋਂ ਤਾਂ ਨਹੀਂ, ਪਰ ਇੱਥੇ ਜਿਹੜੇ ਡਾਕਟਰ ਸਾਹਿਬ ਸੀਗੇ ਜੀ ਕੁਝ ਸਮਾਂ ਪਹਿਲਾਂ, ਉਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ ਵੀ ਇਹ Building ਜਿਹੜੀ ਆ ਅਨਸੇਫ ਹੈਗੀ ਆ।
ਠੀਕ ਹੈ ਜੀ।
ਅਤੇ ਉਹ ਤੋਂ ਬਾਅਦ ਕੋਈ ਮਤਲਬ 3 ਕੁ ਮਹੀਨੇ ਪਹਿਲਾਂ BDPO department ਤੋਂ ਇੱਕ ਇੰਜੀਨੀਅਰ ਆਏ ਸੀਗੇ ਜੀ, ਉਹ ਮੈਜ਼ਰਮੈਂਟ ਲੈ ਕੇ ਗਏ ਸੀਗੇ Building ਨਵੀਂ ਬਣਾਉਣ ਦੇ ਲਈ, ਪਰ ਉਹ ਤੋਂ ਬਾਅਦ ਹਜੇ ਤੱਕ ਕੋਈ ਖਬਰ ਨਹੀਂ ਹੈ ਇਸ ਦੇ ਨਵੇਂ ਬਣਨ ਦੇ ਲਈ। ਜ਼ਰੂਰੀ ਹੈ, ਲੋੜ ਹੈਗੀ ਹੈ ਜੀ ਬਣਾਉਣ ਦੇ ਲਈ।
ਠੀਕ ਹੈ, ਤੁਸੀਂ ਕੀ ਮੰਗ ਕਰਦੇ ਹੋ ਇਹਦੇ ਬਾਰੇ?
ਅਸੀਂ ਇਹਨੂੰ ਮਤਲਬ ਨਵੀਂ ਬਣਾਉਣ ਦੀ ਮੰਗ ਕਰਦੇ ਹਾਂ ਜੀ।
ਠੀਕ ਹੈ ਜੀ।
ਕਾਫੀ ਜਗ੍ਹਾ 'ਤੇ ਕੰਧਾਂ ਦੇ ਵਿੱਚ ਤੇੜਾਂ ਹੈਗੀਆਂ ਨੇ, ਜਿਹੜੀਆਂ ਕਿ ਅਨਸੇਫ ਨੇ ਮੁਲਾਜ਼ਮਾਂ ਲਈ ਵੀ, ਮਰੀਜ਼ਾਂ ਲਈ ਵੀ ਜਿਹੜੇ ਆਉਂਦੇ ਨੇ ਦਵਾਈ ਲੈਣ ਦੇ ਲਈ।
ਠੀਕ ਹੈ। ਇੱਕ ਡਾਕਟਰ ਸਾਹਿਬ, ਆਪਣੇ ਇਹਦੇ ਨਾਲ ਹੀ ਇੱਕ ਇਮਾਰਤ ਬਣੀ ਹੋਈ ਹੈ, CSC centre ਲਿਖਿਆ ਹੋਇਆ ਉੱਤੇ।
ਹਾਂਜੀ।
ਤੇ ਉਹ ਕਦੋਂ ਬਣੀ ਸੀ ਤੇ ਕੀ ਮਕਸਦ ਸੀ ਉਹਦਾ?
ਉਹ ਇੱਦਾਂ ਸੀਗਾ ਜੀ, ਜਿਹੜੀ ਇਹ Building ਆ, ਇਹ ਆਪਾਂ ਪਿੰਡ ਵੱਲੋਂ ਕਹਿ ਸਕਦੇ ਹਾਂ, ਜਿਹੜੇ ਸੰਤ ਸੀਗੇ ਇੱਥੇ, ਇਹ ਉਹਨਾਂ ਨੇ ਬਣਵਾਈ ਸੀ ਜਿੱਥੇ ਆਪਾਂ ਹੁਣ ਬੈਠੇ ਹਾਂ।
ਠੀਕ ਹੈ ਜੀ।
ਅਤੇ ਜਿਹੜੀ ਉਹ Building ਆ, ਉਹ ਸਰਕਾਰ ਵੱਲੋਂ ਬਣਾਈ ਗਈ ਸੀਗੀ।
ਠੀਕ ਹੈ ਜੀ।
ਪਰ ਉਹਦੇ ਵਿੱਚ ਹਜੇ ਬਿਜਲੀ ਦੀ ਕੋਈ ਫਿਟਿੰਗ ਨਹੀਂ ਹੈਗੀ, ਫਰਸ਼ ਵਗੈਰਾ, ਮਤਲਬ ਉਹਨੂੰ ਵੀ ਮੇਨਟੇਨੈਂਸ ਦੀ ਲੋੜ ਹੈਗੀ ਆ, ਤਾਂ ਹੀ ਉੱਥੇ ਅਸੀਂ ਬੈਠ ਸਕਦੇ ਹਾਂ।
ਠੀਕ ਹੈ ਜੀ।
ਉਹ ਵੀ ਕਾਫੀ ਸਮੇਂ ਤੋਂ ਹੀ ਬਣੀ ਹੋਈ ਆ, ਮੇਰੇ ਆਉਣ ਤੋਂ ਪਹਿਲਾਂ ਦੀ ਬਣੀ ਹੋਈ ਆ ਜੀ ਉਹ।
ਤੁਸੀਂ ਡਾਕਟਰ ਸਾਹਿਬ ਕਿੰਨੇ ਸਮੇਂ ਤੋਂ ਇੱਥੋਂ ਆਏ ਕੰਮ ਕਰਦੇ?
ਮੈਂ 2018 ਤੋਂ ਜੀ।
2018। ਕੋਈ ਸਰਕਾਰ, ਕਿਸੇ ਵੀ ਸਰਕਾਰ ਵੱਲੋਂ ਇੱਥੇ ਕੋਈ ਉਦਮ ਕੀਤਾ ਗਿਆ ਵਾ ਦਵਾਈਆਂ ਦਾ ਜਾਂ ਹੋਰ ਸੰਬੰਧੀ ਕੋਈ ਕੀਤਾ ਜਾ ਰਿਹਾ ਜਾਂ ਪਿੰਡ ਵੱਲੋਂ ਹੀ ਚੱਲ ਰਿਹਾ ਸਾਰਾ ਕੁਛ?
ਨਹੀਂ, ਦਵਾਈਆਂ ਦਾ ਸਰਕਾਰ ਵੱਲੋਂ ਹੈਗਾ ਜੀ, ਵਧੀਆ ਹੈਗਾ।
ਠੀਕ ਹੈ ਜੀ।
OPD ਵਧੀਆ ਚੱਲਦੀ ਆ, ਦਵਾਈਆਂ ਦੀ ਕੋਈ ਕਮੀ ਨਹੀਂ ਹੈਗੀ। ਤਕਰੀਬਨ ਜਦੋਂ ਦੀ ਮੇਰੀ ਜੁਆਇਨਿੰਗ ਆ ਜੀ, ਦਵਾਈਆਂ ਦੀ ਕੋਈ ਕਮੀ ਨਹੀਂ ਹੈ। ਦਵਾਈਆਂ ਵੱਲੋਂ ਸਭ ਠੀਕ ਆ, ਬਸ Building ਦੀ ਮੇਨਟੇਨੈਂਸ ਦੀ ਲੋੜ ਹੈਗੀ ਆ ਜੀ।
ਠੀਕ ਹੈ ਜੀ, ਧੰਨਵਾਦ।